ਕੇਵਲ ਨਾਰੀ ਸ਼ਕਤੀ ਦੀ ਸਾਰੀ ਪਾਰਟੀਆਂ ਆਪ ਦੇ ਮੈਨੀਫੈਸਟੋ 'ਚ ਗੱਲ ਕਰਦੀਆਂ,
ਬਾਈ ਜੀ ਪਿੱਛੇ ਰਹੋ ਯਾਰ, ਬਾਈ ਪਿੱਛੇ ਰਹੋ ਬੜਾ।
ਵੂਮਨ ਰਿਜ਼ਰਵੇਸ਼ਨ ਦੀ ਗੱਲ ਕਰਦੀਆਂ, ਲੇਕਿਨ ਕਿਸੇ ਵੀ ਪਾਰਟੀ ਨੇ, ਬਾਦਲ ਸਾਹਿਬ ਦੀ ਪਾਰਟੀ ਨੇ ਆਪ ਦੀ ਧਰਮ ਪਤਨੀ ਨੂੰ ਟਿਕਟ ਦੇ ਕੇ ਵੂਮਨ ਰਿਜ਼ਰਵੇਸ਼ਨ ਮੁਕੰਮਲ ਕਰ ਲਈ ਹੈ, ਯਾਨੀ ਕਿ ਇੱਕ ਔਰਤ। ਸੋ ਇਸੇ ਤਰ੍ਹਾਂ ਹੀ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਮੈਨੂੰ ਲੱਗਦਾ ਆਮ ਆਦਮੀ ਪਾਰਟੀ ਨੇ ਤੇਰਾਂ ਚੋਂ ਇੱਕ ਵੀ ਟਿਕਟ ਕਿਸੇ ਔਰਤ ਨੂੰ ਨਹੀਂ ਦਿੱਤੀ। ਸਾਡੀ ਪਾਰਟੀ ਨੇ ਹੁਣ ਤੱਕ ਅਸੀਂ ਸੱਤ ਕੇ ਅੱਠ ਟਿਕਟਾਂ ਵੰਡੀਆਂ, ਉਹਦੇ ਵਿੱਚੋਂ ਦੋ ਟਿਕਟਾਂ ਅਗਰ ਐਵਰੇਜ ਬਣਾਈਏ ਤਾਂ ਅਠਾਈ ਪਰਸੈਂਟ ਅਸੀਂ ਔਰਤਾਂ ਨੂੰ ਹਿੱਸੇਦਾਰੀ ਇਹਨਾਂ ਲੋਕ ਸਭਾ ਦੀਆਂ ਚੋਣਾਂ 'ਚ ਦਿੱਤੀ ਹੈ। ਤੇ ਭਾਜਪਾ ਨੇ ਵੀ ਹੁਣ ਤੱਕ ਇੱਕ ਲੇਡੀਜ਼ ਨੂੰ ਮੈਦਾਨ ਦੇ ਵਿੱਚ ਉਤਾਰਿਆ ਹੈ, ਜਾਣੀ ਕਿ ਇਸ ਕੰਮ ਦੇ ਵਿੱਚ ਵੀ ਪਹਿਲ ਕਦਮੀ ਔਰ ਇੱਕ ਔਰਤ ਹੋਣਾ ਔਰ ਦੂਜਾ ਇੱਕ ਪੜ੍ਹੇ ਲਿਖਿਆ ਜਿਨ੍ਹਾਂ ਨੇ ਬਤੌਰ ਅਧਿਆਪਕ ਮੋਗੇ ਦੇ ਵਿੱਚ ਬਾਰਾਂ ਸਾਲ ਲੋਕਾਂ ਨੂੰ ਪੜ੍ਹਾਉਣ ਦਾ, ਬੱਚਿਆਂ ਨੂੰ ਕੰਮ ਕੀਤਾ। ਫਿਰ ਤੀਸਰਾ ਜਿਹੜਾ ਪੁਆਇੰਟ ਹੈ ਕਿ ਉਹ ਇੱਥੋਂ ਦੇ ਲੋਕਲ, ਇੱਥੇ ਹੀ ਪੇਕੇ, ਇੱਥੇ ਹੀ ਸਹੁਰੇ ਹੈ, ਬਾਕੀ ਸਾਰੇ ਉਮੀਦਵਾਰ ਬਾਹਰਲੇ ਆ, ਕਿਉਂਕਿ ਆਮ ਲੋਕਾਂ ਦੀ ਇਹ ਉਮੀਦ ਹੁੰਦੀ ਹੈ ਕਿ ਬਾਹਰਲਾ ਵਿਅਕਤੀ ਮੁੜ ਕੇ ਫਿਰ ਰਹਿੰਦਾ ਨਹੀਂਗਾ। ਸੋ ਇਸ ਕਰਕੇ ਅਸੀਂ ਇਹ ਸਾਰੀਆਂ ਗੱਲਾਂ ਤੇ ਮੱਦੇਨਜ਼ਰ ਰੱਖਦੇ ਹੋਏ ਵੂਮਨ ਰਿਪਰੈਜ਼ੈਂਟੇਸ਼ਨ ਦਾ ਵੀ ਖਿਆਲ ਰੱਖਿਆ ਹੈ ਤੇ ਨਾਲ ਨਾਲ ਲੋਕਲ ਕੈਂਡੀਡੇਟ ਦਾ ਵੀ ਖਿਆਲ।
ਸੀਟ ਡਿਲੇ ਕਰਨ ਦਾ ਕਾਰਨ ਕੀ ਹੋ ਸਕਦਾ ਹੈ ਸਰ?
ਸਦੀਕ ਸਾਹਿਬ ਨੂੰ ਕਿਉਂ ਸ- ਸਦੀਕ ਸਾਹਿਬ ਕਿੱਥੇ?
ਸੀਟ ਡਿਲੇ ਕਰਨ ਦਾ ਕਾਰਨ ਕੀ ਹੈ ਜੀ?
ਕਿਹੜਾ ਡਿਲੇ?
ਜਿਹੜਾ ਟਾਈਮ ਇਹਨਾਂ ਲੱਗਿਆ ਹੈ, ਜੋ- ਇਹਦਾ ਕਾਰਨ ਕੀ ਹੈ?
ਹੁਣ ਇਹ ਇਹਦਾ ਕਾਰਨ ਅਸੀਂ ਪਾਰਟੀ ਵਾਲੇ ਥੋੜੀ ਦੱਸਦੇ ਹਾਂ। ਡਿਲੇ ਨਾ ਨਾ ਨਾ, ਇਹ ਕੋਈ ਸਵਾਲ ਹੀ ਨਹੀਂ ਹੈ ਤੁਹਾਡਾ।
ਵੜਿੰਗ ਸਾਹਿਬ,
ਡਿਲੇ ਡਿਲੇ ਹੋਇਆ ਨਹੀਂ ਹੋਇਆ, ਪਰ ਤੁਹਾਨੂੰ ਅਸੀਂ ਆਪਦੀ ਉਮੀਦਵਾਰ ਐਲਾਨੀ।
ਸੀ ਸੀ
ਹਜੇ ਤਾਂ ਸਾਰੀਆਂ ਪਾਰਟੀਆਂ ਨੇ, ਬੀਜੇਪੀ ਨੇ ਵੀ ਔਰ ਅਕਾਲੀ ਦਲ ਨੇ ਵੀ ਆਪਦੇ ਪੂਰਨ ਕੈਂਡੀਡੇਟ ਨਹੀਂ ਉਤਾਰੇ।
ਵੜਿੰਗ ਸਾਹਿਬ, ਬਲਕੌਰ ਸਿੰਘ ਜੀ ਨੂੰ ਅਹ, ਸੁਣਿਆ ਵੀ ਟਿਕਟ ਦੇ ਰਿਹਾ ਸਿੱਧੂ ਸਾਹਿਬ ਨੂੰ, ਕੀ ਇਹ ਸਹੀ ਹੈ?
ਹਾਂਜੀ,
ਬਲਕੌਰ ਸਿੰਘ ਸਿੱਧੂ ਨੂੰ ਵੀ ਅਹ, ਕਾਂਗਰਸ ਪਾਰਟੀ ਇਲੈਕਸ਼ਨ ਲੜਾ ਰਹੀ ਹੈ, ਟਿਕਟ ਦੇਗੀ।
ਬਠਿੰਡਾ ਤੋਂ ਟਿਕਟ ਲੋਕ ਸਭਾ ਵਿੱਚ ਇਲੈਕਸ਼ਨ ਲੜ ਰਹੇ ਜੀ।
ਨਹੀਂ ਦੇਖੋ, ਸਰਦਾਰ ਬਲਕੌਰ ਸਿੰਘ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਨੇ, ਮੇਰੇ ਵੱਡੇ ਭਰਾ ਨੇ, ਸਾਡੇ ਪਰਿਵਾਰਕ ਸੰਬੰਧ ਨੇ ਉਹਨਾਂ ਨਾਲ। ਅਸੀਂ ਉਹਨਾਂ ਨੂੰ ਪਹਿਲਾਂ ਇਹ ਪੁੱਛਿਆ ਸੀਗਾ ਕਿਉਂਕਿ ਸਾਡਾ ਫਰਜ਼ ਬਣਦਾ, ਉਹ ਸਾਨੂੰ ਬਹੁਤ ਪਿਆਰ ਕਰਦੇ ਔਰ ਮੈਂ ਵੀ ਉਹਨਾਂ ਨੂੰ ਬਹੁਤ ਪਿਆਰ ਕਰਦਾ। ਉਹਨਾਂ ਨੇ ਉਦੋਂ ਨਾ ਕਰ ਦਿੱਤੀ ਸੀ ਕਿ ਮੈਂ ਚੁਣਾਵ ਨਹੀਂ ਲੜਾਂਗਾ।
ਪ੍ਰਧਾਨ ਜੀ, ਮੁਹੰਮਦ ਸਦੀਕ ਜੀ ਨੇ ਮਨਾ ਕਰਤਾ ਵੀ ਮੈਂ ਇੱਥੇ ਕੈਂਪੇਨ ਨਹੀਂ ਕਰਾਂਗਾ, ਕਿਤੇ ਨਾਰਾਜ਼ਗੀ ਚੱਲ ਰਹੀ ਹੈ।
ਕਿਹਨਾਂ ਨੇ?
ਮੁਹੰਮਦ ਸਦੀਕ ਜੀ ਨੇ।
ਸਦੀਕ ਸਾਹਿਬ ਸਾਡੇ ਬਹੁਤ ਸਤਿਕਾਰਯੋਗ ਲੀਡਰ ਨੇ। ਤੁਹਾਨੂੰ ਮਨਾ ਕੀਤਾ ਹੈ?
ਉਹਨਾਂ ਦਾ ਇੱਕ
ਤੁਹਾਨੂੰ ਮਨਾ ਕੀਤਾ ਹੈ?
ਸਦੀਕ ਸਦੀਕ ਸਾਹਿਬ ਦੀ ਤੁਸੀਂ
ਸੋ ਮੇਰੀ ਬੇਨਤੀ ਹੈ ਪੱਤਰ ਮੇਰੀ ਬੇਨਤੀ ਹੈ ਪੱਤਰਕਾਰ ਸਾਥੀ ਜਿਹੜੇ ਆ ਬਹੁਤ ਚੰਗੇ ਲੋਕ ਹੁੰਦੇ ਆ,
ਅੱਜ ਵੀ ਤਾਂ ਗੈਰ ਹਾਜ਼ਰੀ ਹੈ ਉਹਨਾਂ ਦੀ।
ਤੁਸੀਂ ਸਦੀਕ ਸਾਹਿਬ ਦੀ ਸਿਫਾਰਿਸ਼ ਕੀਤੀ ਸੀ।
ਆਪਣੇ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਆਪਣੇ ਆਪ ਅੰਦਾਜ਼ਾ ਲਾ ਲੈਂਦੇ ਆ ਤੇ ਕਈ ਵਾਰੀ ਸਵੇਰ ਮੂੰਹ ਹੱਥ ਧੋਂਦੇ ਹੀ ਕਹਿ ਦਿੰਦੇ ਆ ਕਿ ਸਾਨੂੰ ਇਹ ਇਨਫੋਰਮੇਸ਼ਨ ਆਈ ਹੈ। ਉਹ ਇਨਫੋਰਮੇਸ਼ਨ ਨਹੀਂ ਆਈ ਹੁੰਦੀ, ਚਾਹ ਪੀਂਦਿਆਂ ਸਾਰ ਆਈਡੀਆ ਆਇਆ ਹੁੰਦਾ ਹੈ। ਸਦੀਕ ਸਾਹਿਬ ਨੇ ਕਿਸੇ ਨੂੰ ਨਹੀਂ ਕਿਹਾ ਵੀ ਮੈਂ ਪ੍ਰਚਾਰ ਨਹੀਂ ਕਰੂੰਗਾ। ਸਦੀਕ ਸਾਹਿਬ ਪਾਰਟੀ ਦੇ ਬਹੁਤ ਮਹੱਤਵਪੂਰਨ ਲੀਡਰ ਨੇ ਜਲਦ ਤੁਹਾਨੂੰ ਸਦੀਕ ਸਾਹਿਬ ਪ੍ਰਚਾਰ ਕਰਦੇ ਦਿਖਣਗੇ।
ਹਾਈ ਕਮਾਂਡ ਨੂੰ ਤੁਸੀਂ ਸਿਫਾਰਿਸ਼ ਕੀਤੀ ਸੀ ਸਦੀਕ ਸਾਹਿਬ ਦੀ, ਫਿਰ ਵੀ ਉਹ ਜਿਹੜੇ ਹੈਗਾ ਉਹਨਾਂ ਨੇ ਨਹੀਂ ਅ, ਟਿਕਟ ਦਿੱਤੀ। ਕੀ ਕਹਿ-
ਬਿਲਕੁਲ, ਸਦੀਕ ਸਾਹਿਬ ਦੀ ਮੈਂ ਸਿਫਾਰਿਸ਼ ਕੀਤੀ ਸੀ। ਬਹੁਤ ਸਾਰੇ ਪਹਿਲੂ ਵੇਖੇ ਜਾਂਦੇ ਨੇ ਜਦੋਂ ਅਸੀਂ ਟਿਕਟ ਦਿੰਦੇ ਹਾਂ, ਬਹੁਤ ਸਾਰੀਆਂ ਗੱਲਾਂ ਦੇਖੀਆਂ ਜਾਂਦੀਆਂ, ਕਾਸਟ ਕੰਬੀਨੇਸ਼ਨ। ਸੋ ਸਦੀਕ ਸਾਹਿਬ ਅੱਜ ਨਹੀਂ ਟਿਕਟ ਮਿਲੀ ਤਾਂ ਅਗਾਂਹ ਨੂੰ ਕਿਤੇ ਮਿਲ ਜਾਏਗੀ।
ਵੜਿੰਗ ਸਾਹਿਬ, ਕਿੰਨੀਆਂ ਸੀਟਾਂ ਜਿੱਤਣ ਦਾ?
ਕੋਈ ਦੇਖੋ, ਗੱਲ ਇਹ ਹੈ, ਮੈਂ ਮਾਨ ਸਾਹਿਬਾਂ ਨੂੰ ਤੇਰਾਂ ਜ਼ੀਰੋ ਜ਼ੀਰੋ ਤੇਰਾਂ ਨਹੀਂ ਕਹਿੰਦਾ, ਨਾ ਮੈਂ ਸੁਖਬੀਰ ਸਿੰਘ ਬਾਦਲ ਸਾਹਿਬਾਂ ਨੂੰ ਪੱਚੀ ਸਾਲ ਰਾਜ ਕਰਾਂਗਾ ਕਹਿੰਦਾ, ਕਿਉਂਕਿ ਸੁਖਬੀਰ ਸਿੰਘ ਬਾਦਲ ਸਾਹਿਬ ਤੋਂ ਪਾਣੀ ਵਾਲੀ ਹਜੇ ਬੱਸ ਲੋਕ ਉਡੀਕਦੇ ਫਿਰਦੇ ਆ, ਪਾਣੀ ਤੋਂ ਨਿਕਲ ਕੇ ਸੜਕ ਤੇ ਚੱਲੂਗੀ। ਇਹਨਾਂ ਚੋਣਾਂ 'ਚ ਹੋ ਸਕਦਾ ਸੁਖਬੀਰ ਜੀ ਇਹ ਕਹਿ ਦੇਣ ਕਿ ਉਹ ਜਿਹੜੀ ਬੱਸ ਹੈ ਪਾਣੀ ਤੋਂ ਚੱਲ ਕੇ ਸੜਕ ਤੇ ਚੱਲੂਗੀ, ਫਿਰ ਅਸਮਾਨ 'ਚ ਉੱਡੂਗੀ। ਪਰ ਮੈਂ ਤੁਹਾਨੂੰ ਜਿਹੜੀ ਗੱਲ ਕਹਿਣਾ ਚਾਹਣਾ ਹੈ, ਕਾਂਗਰਸ ਪਾਰਟੀ ਸਭ ਤੋਂ ਵੱਧ ਸੀਟਾਂ ਪੰਜਾਬ 'ਚ ਜਿੱਤੇਗੀ, ਸਭ ਤੋਂ ਵੱਧ ਵੋਟ ਪਰਸੈਂਟੇਜ ਕਾਂਗਰਸ ਪਾਰਟੀ ਦਾ ਇਹਨਾਂ ਲੋਕ ਸਭਾ 'ਚ ਹੋਏਗਾ ਔਰ ਸਭ ਤੋਂ ਵੱਡੀ ਪਾਰਟੀ ਉੱਭਰ ਕੇ ਦੋ ਹਜ਼ਾਰ ਚੌਵੀ ਦੀਆਂ ਪਾਰਲੀਮੈਂਟ ਚੋਣਾਂ 'ਚ ਆਏਗੀ।
ਪਰਮਿੰਦਰ ਡਿੰਪਲ ਦੀ ਵਿਰੋਧਤਾ ਕਿਵੇਂ ਦੇਖਦੇ ਹੋ ਤੁਸੀਂ? ਉਹ ਵਿਰੋਧ ਕਰ ਰਹੇ ਜੀ,
ਵਿਰੋਧ ਕਰੇਗਾ ਹੀ ਨਹੀਂ ਡਿੰਪਲ। ਡਿੰਪਲ ਪਤਾ ਕੌਣ ਹੈ?
ਉਹ ਸ਼ਰੇਆਮ ਉਹ ਉਹ ਵੀਡੀਓ ਪਾ ਰਹੇ ਹੈ ਜੀ, ਫੇਸਬੁੱਕ ਤੇ ਪਾ ਰਹੇ ਹੈ ਕਿ
ਕੌਣ ਹੈ ਉਹ? ਯਾਰ ਉਹ ਸੁਣੋ ਜਨਾਬ, ਸੁਣੋ,
ਉਹ ਕਹਿੰਦੇ ਕਿ ਅਕਾਲੀ ਲੀਡਰ ਜਿਹੜਾ ਕਾਂਗਰਸ ਦੇ ਵਿੱਚ ਆਇਆ ਸੀ ਤੇ ਉਹਨੂੰ ਟਿਕਟ ਦੇ।
ਕਈ ਵਾਰੀ ਸਕਾ ਭਰਾ ਵੀ ਰਾਤ ਨੂੰ ਗੁੱਸੇ ਹੋ ਜਾਂਦਾ ਹੈ। ਉਹ ਸਾਡਾ ਭਰਾ ਹੈ, ਛੋਟਾ ਵੀਰ ਹੈ, ਉਹਦਾ ਗੁੱਸਾ ਜਾਇਜ਼ ਹੈ। ਜ਼ਰੂਰੀ ਨਹੀਂ ਪਿਓ ਪੁੱਤ ਦਾ ਰਾਤ ਨੂੰ ਰੌਲਾ ਪੈ ਜਾਂਦਾ, ਕਿਉਂਕਿ ਪੁੱਤ ਕੋਈ ਚੀਜ਼ ਦੀ ਡਿਮਾਂਡ ਕਰਦਾ ਹੁੰਦਾ, ਪਿਓ ਨਹੀਂ ਪੂਰੀ ਕਰ ਸਕਦਾ।
ਤੁਹਾਡੇ ਕੈਂਡੀਡੇਟ ਤੇ ਵੀ ਦੋਸ਼ ਲੱਗਦੇ ਪਏ ਕਿ
ਉਹ ਯਾਰ ਸੁਣਦਾ ਤਾਂ ਹੈ ਨਹੀਂ ਬਾਈ, ਮੈਂ ਤੈਨੂੰ ਜਵਾਬ ਨਹੀਂ ਦੇਣਾ।
ਜੀ ਜੀ ਜੀ, ਬੋਲੋ ਬੋਲੋ ਬੋਲੋ।
ਸਵਾਲ ਪੂਰਾ ਹੋਣ ਤੋਂ ਪਹਿਲੇ ਹੀ ਆਨਸਰ।
ਜੀ ਜੀ ਜੀ, ਬੋਲੋ ਬੋਲੋ।
ਕਈ ਵਾਰੀ ਨਾਰਾਜ਼ਗੀ ਹੋ ਜਾਂਦੀ ਆ, ਸੋ ਸਵੇਰ ਪਿਓ ਪੁੱਤ ਇਕੱਠੇ ਹੋ ਜਾਂਦੇ ਆ। ਸੋ ਮੇਰੀ ਇਹ ਬੇਨਤੀ ਹੈ, ਪਰ ਪਰਮਿੰਦਰ ਡਿੰਪਲ ਸਾਡਾ ਬੱਚਾ ਹੈ, ਸਾਡਾ ਭਰਾ ਹੈ ਔਰ ਮਹੱਤਵਪੂਰਨ ਲੀਡਰ ਹੈ, ਅਗਲੀ ਵਾਰੀ ਐਮਐਲਏ ਲੜੇਗਾ।
Okay sir.